ਮਾਂ ਗੁਜਰ ਕੌਰ ਸਾਹਿਬਜ਼ਾਦਿਆਂ ਨੂੰ ਲੈ ਕੇ ਸਰਸਾ ਦੇ ਕਿਨਾਰੇ, ਦਰਿਆ ਦੇ ਕਿਨਾਰੇ ਕਿਨਾਰੇ ਤੁਰਦੇ ਜਾ ਰਹੇ। ਤੇ ਮੈਂ ਸੋਚਦਾ ਉਸ ਸਮੇਂ ਕਿਹੋ ਜਿਹੀਆਂ ਗੱਲਾਂ ਬਾਤਾਂ ਹੋਈਆਂ ਹੋਣਗੀਆਂ, ਕਿਉਂਕਿ ਕਿੰਨੀ ਕੁ ਉਮਰ ਹੈ, ਹਲੇ 7 ਸਾਲ ਦੇ ਬਾਬਾ ਫਤਿਹ ਸਿੰਘ ਜੀ ਹੋਣਾ ਹੈ, 9 ਸਾਲ ਦੇ ਬਾਬਾ ਜੋਰਾਵਰ ਸਿੰਘ ਹੋਣਾ ਹੈ। 7 ਤੇ 9 ਸਾਲ ਦੀਆਂ ਉਮਰਾਂ ਹੋਣ ਵਾਲੀਆਂ ਤੇ ਛੋਟੀਆਂ ਛੋਟੀਆਂ ਉਮਰਾਂ ਵਿੱਚ ਗੱਲਾਂ ਕਿਹੋ ਜਿਹੀਆਂ ਕਰਦੇ ਹੋਣਗੇ। ਕਵੀ ਅੱਲਾ ਯਾਰ ਖਾਂ ਜੋਗੀ ਆਖਦਾ, ਬਜ਼ੁਰਗ ਮਾਤਾ ਹੈ, ਨੰਨੀਆਂ ਨੰਨੀਆਂ ਬੱਚਿਆਂ ਦੀਆਂ ਉਮਰਾਂ ਨੇ, ਸਾਹਿਬਜ਼ਾਦਿਆਂ ਦੀਆਂ ਉਮਰਾਂ ਨੇ, ਤੇ ਉਹ ਗੱਲਾਂ ਕਿਹੋ ਜਿਹੀਆਂ ਕਰਦੇ ਹੋਣਗੇ, ਰਾਹ ਕਿਹੋ ਜਿਹਾ ਹੈ। ਤੇ ਕਵੀ ਅੱਲਾ ਯਾਰ ਖਾਂ ਜੋਗੀ ਆਖਦਾ, ਬਾਬਾ ਫਤਿਹ ਸਿੰਘ ਸਭ ਤੋਂ ਛੋਟੇ ਨੇ, ਸਭ ਤੋਂ ਲਾਡਲੇ ਨੇ, ਤੇ ਆਪਣੀ ਦਾਦੀ ਮਾਂ ਦੇ ਨਾਲ ਗੱਲਾਂ ਕਰਦੇ, ਦਾਦੀ ਮਾਂ, ਮੇਰੇ ਵੀਰੇ ਕਿੱਥੇ ਚਲੇ ਗਏ ਨੇ? ਦਾਦੀ ਮਾਂ, ਅਸੀਂ ਅਨੰਦਪੁਰ ਸਾਹਿਬ ਛੱਡ ਕੇ ਆਏ ਸੀ, ਸਾਡੇ ਨਾਲ ਸਿਪਾਹੀ ਕਿੰਨੇ ਸੀ? ਅਸੀਂ ਅਨੰਦਪੁਰ ਸਾਹਿਬ ਛੱਡਿਆ, ਸਾਡੇ ਪਿਤਾ ਜੀ ਨਾਲ ਸੀ, ਹੁਣ ਸਾਰੇ ਸਾਨੂੰ ਛੱਡ ਕੇ ਕਿੱਥੇ ਚਲੇ ਗਏ ਨੇ? दादी से बोले, सिपाही किधर गए, दरिया पे छोड़ के राही किधर गए, अब्बा भगा के लश्कर शाही किधर गए, भाई भी हमको भूल गए, जौ के जंग में, अपना ख्याल तक नहीं आया जौ के तुफंग में। ਆਖਿਆ, ਦਾਦੀ ਮਾਂ, ਸਾਡੇ ਸਿਪਾਹੀ ਕਿੱਧਰ ਚਲੇ ਗਏ, ਸਾਡੇ ਭਰਾ ਕਿੱਥੇ ਚਲੇ ਗਏ? ਤੇ ਮਾਂ ਗੁਜਰ ਕੌਰ ਆਖਿਆ ਹੋਣਾ, ਤੁਹਾਡੇ ਭਰਾ ਚਲੇ ਗਏ ਕਿਉਂਕਿ ਪਿੱਛੇ ਫੌਜਾਂ ਚੜ੍ਹ ਕੇ ਆਈਆਂ, ਉਹ ਜੰਗ ਦੇ ਮੈਦਾਨ ਵਿੱਚ ਨੇ। ਤੇ ਆਖਿਆ, ਦਾਦੀ ਮਾਂ, ਉਹਨਾਂ ਨੂੰ ਜੰਗ ਦਾ ਮੈਦਾਨ ਇੰਨਾ ਚੰਗਾ ਲੱਗਾ, ਆਪਣੇ ਨਿੱਕੇ ਨਿੱਕੇ ਵੀਰਾਂ ਦੀ ਯਾਦ ਨਹੀਂ ਆਈ। ਹਾਲਾਂਕਿ ਇਹ ਪਤਾ ਨਹੀਂ, ਜਿਹੜੇ ਵੀਰਾਂ ਨਾਲ ਗਿਲਾ ਕਰਨ ਦੀ ਗੱਲ ਹੈ, ਉਹ ਵੀਰਾਂ ਨੇ ਕਦੇ ਮਿਲਣਾ ਹੀ ਨਹੀਂ। ਦਾਦੀ ਮਾਂ ਨੂੰ ਆਖਦੇ, ਦਾਦੀ ਮਾਂ, ਮੇਰੇ ਭਰਾ ਜੰਗ ਦੇ ਮੈਦਾਨ ਵਿੱਚ ਗਏ, ਮੈਨੂੰ ਭੁੱਲ ਗਏ। ਬਾਬਾ ਫਤਿਹ ਸਿੰਘ ਛੋਟੀ ਜਿਹੀ ਉਮਰ ਹੈ ਤੇ ਦਾਦੀ ਮਾਂ ਨੂੰ ਆਖਦੇ, ਦਾਦੀ ਮਾਂ, ਜਦੋਂ ਮੇਰੇ ਵੀਰੇ ਜਿੱਤ ਕੇ ਆਉਣਗੇ, ਮੇਰਾ ਵੀਰਾ ਅਜੀਤ ਸਿੰਘ ਆਵੇਗਾ, ਮੇਰਾ ਵੀਰਾ ਜੁਝਾਰ ਸਿੰਘ ਆਵੇਗਾ, ਮੈਂ ਆਪਣੇ ਵੀਰਾਂ ਨਾਲ ਗੁੱਸੇ ਹੋ ਜਾਣਾ ਹੈ, ਮੈਂ ਬੋਲਣਾ ਨਹੀਂ, ਮੈਂ ਰੁੱਸ ਜਾਣਾ ਹੈ। ਵੀਰ ਮੈਨੂੰ ਮਨਾਉਣਗੇ, ਪਰ ਮੈਂ ਮੰਨਣਾ ਨਹੀਂ। ਵੇਖੋ, ਬੱਚੇ ਨੇ, ਉਮਰ ਛੋਟੀ ਹੈ, ਮਨ ਵਿੱਚ ਵੱਡੇ ਭਰਾਵਾਂ ਪ੍ਰਤੀ ਪਿਆਰ ਬੜਾ ਹੈ। ਬਾਬਾ ਫਤਿਹ ਸਿੰਘ ਆਖਦਾ, ਦਾਦੀ ਮਾਂ, ਮੈਂ ਆਪਣੇ ਭਰਾਵਾਂ ਨਾਲ ਗੁੱਸੇ ਹੋ ਕੇ ਬੈਠ ਜਾਣਾ ਹੈ, ਰੁੱਸ ਜਾਣਾ ਹੈ, ਉਹ ਮਨਾਉਣਗੇ, ਮੈਂ ਮੰਨਣਾ ਨਹੀਂ। जब रन अजीत जीत के तशरीफ लाएंगे, अब्बा के साथ जिस घड़ी जुझार आएंगे, करके हर एक से गिला हम रूठ जाएंगे। माता कभी पिता कभी भाई मनाएंगे, गले लगा के कहेंगे हमको बार बार, मान जाओ लेकिन हम नहीं मानेंगे ਜਿਨਹਾਰ। ਬਾਬਾ ਫਤਿਹ ਸਿੰਘ ਆਖਦੇ, ਦਾਦੀ ਮਾਂ, ਮੇਰੇ ਵੀਰੇ ਆਉਣਗੇ, ਮੈਂ ਗੁੱਸੇ ਹੋ ਜਾਣਾ, ਮੈਨੂੰ ਪਤਾ ਹੈ ਮੈਨੂੰ ਮਨਾਉਣਗੇ, ਪਰ ਮੈਂ ਮੰਨਣਾ ਕੋਈ ਨਹੀਂ। ਉਹਨਾਂ ਮੈਨੂੰ ਮਨਾਉਣਾ ਬੜਾ ਹੈ, ਗਲੇ ਨਾਲ ਲਾਉਣਗੇ। ਗੁਰੂ ਪਿਤਾ ਨੇ ਕਹਿਣਾ ਮੰਨ ਜਾ, ਪਰ ਮੈਂ ਮੰਨਣਾ ਨਹੀਂ। ਪਰ ਇਹ ਨਹੀਂ ਪਤਾ ਜਿਹੜੇ ਭਰਾਵਾਂ ਦੇ ਨਾਲ ਗੁੱਸੇ ਹੋਣ ਦੀਆਂ ਗੱਲਾਂ ਚੱਲ ਰਹੀਆਂ, ਉਹ ਭਰਾਵਾਂ ਨੇ ਮਿਲਣਾ ਹੀ ਨਹੀਂ। ਜਿਹੜੇ ਭਰਾਵਾਂ ਨਾਲ ਗਿਲੇ ਕਰਨ ਦੀਆਂ ਗੱਲਾਂ ਚੱਲ ਰਹੀਆਂ, ਉਹ ਭਰਾਵਾਂ ਨੇ ਸਰੀਰਕ ਤੌਰ ਤੇ ਮਿਲਣਾ ਨਹੀਂ। ਤੇ ਗੱਲਾਂ ਕਰਦਿਆਂ ਕਰਦਿਆਂ ਥੋੜਾ ਜਿਹਾ ਸਮਾਂ ਬਾਬਾ ਫਤਿਹ ਸਿੰਘ ਚੁੱਪ ਹੋਏ। ਫਿਰ ਦਾਦੀ ਨੂੰ ਆਖਦੇ, ਦਾਦੀ ਮਾਂ ਕੋਈ ਗੱਲ ਨਹੀਂ, ਮੇਰੇ ਭਰਾ ਮੈਨੂੰ ਭੁੱਲ ਗਏ, ਪਰ ਜਦੋਂ ਗੁਰੂ ਗੋਬਿੰਦ ਸਿੰਘ ਹਿੱਕ ਨਾਲ ਲਾ ਕੇ ਮਨਾਉਣਗੇ ਮੈਂ ਮੰਨ ਵੀ ਜਾਣਾ ਹੈ। ਪਰ ਮੰਨਣ ਤੋਂ ਪਹਿਲਾਂ ਇੱਕ ਵਾਅਦਾ ਲੈਣਾ ਹੈ। ਵਾਅਦਾ ਕੀ ਲੈਣਾ ਹੈ? ਇਕਰਾਰ ਲੇਂਗੇ ਸਭ ਸੇ, ਬੁਲਾਣਾ ਨਾ ਫਿਰ ਕਭੀ। ਆਖਿਆ ਵਾਅਦਾ ਲੈਣਾ ਹੈ ਆਪਣੇ ਭਰਾਵਾਂ ਦੇ ਕੋਲੋਂ, ਇਕਰਾਰ ਲੇਂਗੇ ਸਭ ਸੇ, ਬੁਲਾਣਾ ਨਾ ਫਿਰ ਕਭੀ, ਬਾਰ ਦਿਗਰ ਛੋੜ ਕੇ ਸਤਾਨਾ ਨਾ ਫਿਰ ਕਭੀ। ਤੇ ਆਖਿਆ ਸੀ ਜਿਵੇਂ ਅੱਜ ਛੱਡ ਕੇ ਤੜਫਾਇਆ ਹੈ, ਮੇਰੇ ਨਾਲ ਵਾਅਦਾ ਕਰੋ ਕਦੇ ਵੀ ਮੈਨੂੰ ਛੱਡ ਕੇ ਨਹੀਂ ਜਾਓਗੇ। ਇੰਨਾ ਅੰਦਰ ਪਿਆਰ ਹੈ। ਦਾਦੀ ਮਾਂ ਮਾਤਾ ਗੁਜਰ ਕੌਰ ਸਾਹਿਬਜ਼ਾਦਿਆਂ ਦੀਆਂ ਗੱਲਾਂ ਸੁਣਦੇ ਪਏ ਨੇ। ਉਹ ਦਾਦੀ ਦੇ ਹਿਰਦੇ ਤੇ ਕੀ ਵਾਪਰਦੀ ਹੋਵੇਗੀ, ਜਿਹਦਾ ਪੁੱਤਰ ਅਲੱਗ ਹੋ ਗਿਆ, ਜਿਹਦੇ ਸਾਹਿਬਜ਼ਾਦੇ ਦੋ ਅਲੱਗ ਹੋ ਗਏ, ਪਤਾ ਨਹੀਂ ਕਿੱਧਰ ਚਲੇ ਗਏ। ਪਰ ਧੰਨ ਮਾਤਾ ਗੁਜਰ ਕੌਰ ਸਾਹਿਬਜ਼ਾਦਿਆਂ ਨੂੰ ਹਿੱਕ ਨਾਲ ਲਾ ਕੇ ਤੁਰੇ ਜਾਂਦੇ ਨੇ। ਕਦੇ ਸਾਹਮਣਿਓਂ ਕੋਈ ਸਿਪਾਹੀ ਆਉਂਦਾ ਹੋਵੇ, ਫਿਰ ਝਾੜੀਆਂ ਦੇ ਵਿੱਚ ਲੁਕ ਕੇ ਬੈਠਦੇ ਹੋਣਗੇ, ਤੇ ਜਦੋਂ ਕੱਚੇ ਰਾਹਾਂ ਤੇ ਤੁਰੇ ਜਾਂਦੇ ਨੇ, ਕਿੰਨੇ ਕੁ ਕੰਡੇ ਪੈਰਾਂ ਵਿੱਚ ਵੱਜੇ ਹੋਣਗੇ। ਮਾਂ ਗੁਜਰ ਕੌਰ ਉਹ ਸਾਹਿਬਜ਼ਾਦੇ ਜਿਨ੍ਹਾਂ ਨੇ ਕਦੇ ਜ਼ਮੀਨ ਤੇ ਪੈਰ ਨਹੀਂ ਲਾ ਕੇ ਵੇਖਿਆ ਹੋਣਾ, ਕਿਉਂਕਿ ਅਨੰਦਪੁਰ ਸਾਹਿਬ ਦੇ ਅੰਦਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੰਘ ਸਨ ਭਾਈ ਲੋਹਾਰਾ ਸਿੰਘ, ਭਾਈ ਚੌਪਾ ਸਿੰਘ। ਉਹ ਸਾਹਿਬਜ਼ਾਦਿਆਂ ਦੀ ਬੜੀ ਸੇਵਾ ਕਰਦੇ ਸਨ। ਸਾਹਿਬਜ਼ਾਦਿਆਂ ਨੂੰ ਜ਼ਮੀਨ ਤੇ ਪੈਰ ਨਹੀਂ ਰੱਖਣ ਦਿੰਦੇ, ਇੰਨਾ ਸਤਿਕਾਰ ਕਰਦੇ। ਪਰ ਉਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਛੋਟੇ ਲਾਲ ਸਰਸਾ ਦੇ ਵਿਛੋੜੇ ਤੋਂ ਬਾਅਦ ਤੁਰੇ ਜਾ ਰਹੇ ਨੇ। ਕੁੰਮਾ ਮਾਸ਼ਕੀ ਦੀ ਛੰਨ ਦੇ ਕੋਲ ਪਹੁੰਚੇ। ਮਾਂ ਗੁਜਰ ਕੌਰ ਵੇਖਿਆ ਅੱਗੇ ਕੋਈ ਝੋਪੜੀ ਹੈ, ਰਾਤ ਦਾ ਟਿਕਾਣਾ ਹੋ ਸਕਦਾ ਹੈ। ਬਾਰਿਸ਼ ਦੇ ਨਾਲ ਕੱਪੜੇ ਭਿੱਜੇ ਹੋਏ ਨੇ ਤੇ ਪੋਹ ਦੀ ਠੰਡ ਵੀ ਅੱਤ ਦੀ ਹੈ। 7 ਪੋਹ ਦੀ ਰਾਤ ਦਾ ਸਮਾਂ ਆਇਆ। ਕੁੰਮੇ ਮਾਸ਼ਕੀ ਦੀ ਛੰਨ ਦੇ ਬਾਹਰ ਖੜ ਕੇ ਮਾਂ ਗੁਜਰ ਕੌਰ ਆਵਾਜ਼ ਮਾਰੀ ਸੀ, ਭਾਈ ਕੋਈ ਅੰਦਰ ਹੈ? ਤੇ ਅੰਦਰੋਂ ਆਵਾਜ਼ ਆਈ ਸੀ, ਇੱਥੇ ਕੋਈ ਨਹੀਂ ਹੈ। ਕੰਮ ਦੱਸੋ ਕੀ ਹੈ? ਮਾਂ ਗੁਜਰ ਕੌਰ ਆਖਿਆ, ਮੁਸਾਫਿਰ ਹਾਂ, ਰਾਤ ਰੁਕਣਾ ਹੈ, ਰਾਤ ਰਹਿਣ ਵਾਸਤੇ ਥੋੜੀ ਜਿਹੀ ਜਗ੍ਹਾ ਚਾਹੀਦੀ ਹੈ, ਸਿਰ ਲੁਕਾਉਣਾ ਹੈ, ਸਵੇਰੇ ਚਲੇ ਜਾਵਾਂਗੇ। ਤੇ ਉਹਨੇ ਆਖਿਆ, ਇੱਥੇ ਤੁਹਾਡੇ ਰਹਿਣ ਵਾਸਤੇ ਕੋਈ ਜਗ੍ਹਾ ਨਹੀਂ। ਤੇ ਬਾਬਾ ਜ਼ੋਰਾਵਰ ਸਿੰਘ ਆਪਣੀ ਮਾਸੂਮੀਅਤ ਵਾਲੀ ਆਵਾਜ਼ ਵਿੱਚ ਆਵਾਜ਼ ਮਾਰ ਕੇ ਆਖਿਆ ਸੀ, ਭਿੱਜੇ ਹੋਏ ਹਾਂ, ਕੱਪੜੇ ਗਿੱਲੇ ਨੇ, ਰਾਤ ਦੀ ਠੰਡ ਹੱਡਾਂ ਨੂੰ ਚੀਰਦੀ ਜਾ ਰਹੀ ਹੈ। ਜਦੋਂ ਕਿਸੇ ਬੱਚੇ ਦੀ ਆਵਾਜ਼ ਸੁਣੀ ਤੇ ਅੰਦਰੋਂ ਕੁੰਮਾ ਮਾਸ਼ਕੀ ਬਾਹਰ ਆਇਆ ਸੀ। ਕੀ ਤੱਕਿਆ? ਦੋ ਛੋਟੇ ਛੋਟੇ ਬਾਲਕ, ਇੱਕ ਬਜ਼ੁਰਗ ਮਾਤਾ ਹੈ ਤੇ ਚਿਹਰਿਆਂ ਦਾ ਨੂਰ ਤੱਕ ਕੇ ਆਖਿਆ, ਕੋਈ ਆਮ ਨਹੀਂ ਹੋ ਸਕਦੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਰੇ ਮਾਤਾ ਗੁਜਰ ਕੌਰ ਜੀ ਦੱਸਿਆ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮੈਂ ਮਾਤਾ ਹਾਂ, ਇਹ ਅਨੰਦਪੁਰ ਸਾਹਿਬ ਵਾਲੇ ਗੁਰੂ ਦੇ ਛੋਟੇ ਫਰਜ਼ੰਦ ਨੇ। ਆਪਣੀ ਝੋਪੜੀ ਵਿੱਚ ਲੈ ਕੇ ਗਿਆ, ਉਹਨੇ ਕੁੱਲੀ ਵਿੱਚ ਬਿਠਾਇਆ। ਮਾਂ ਗੁਜਰ ਕੌਰ ਨੂੰ ਆਖਿਆ, ਮਾਤਾ ਜੀ ਤੁਹਾਡਾ ਪਰ ਉਪਕਾਰ ਮੈਨੂੰ ਯਾਦ ਹੈ, ਮੈਂ ਵੀ ਕਦੇ ਹਿੰਦੂ ਧਰਮ ਵਿੱਚ ਹੋਇਆ ਕਰਦਾ ਸੀ, ਔਰੰਗਜ਼ੇਬ ਨੇ ਜ਼ਬਰੀ ਮੁਸਲਮਾਨ ਬਣਾ ਦਿੱਤਾ ਤੇ ਮੈਂ ਕੁੰਮਾ ਮਾਸ਼ਕੀ ਬਣਿਆ ਹਾਂ, ਕਰਮਦੀਨ ਬਣਿਆ ਹਾਂ, ਮੇਰੇ ਨਾਲ ਵੀ ਧੱਕਾ ਹੋਇਆ, ਪਰ ਤੁਸੀਂ ਆਪਣਾ ਸੁਹਾਗ ਦਿੱਲੀ ਭੇਜਿਆ, ਮੇਰੇ ਵਰਗੇ ਬੜਿਆਂ ਦਾ ਧਰਮ ਬਦਲਣੋਂ ਬਚ ਗਿਆ ਹੈ। ਮੈਨੂੰ ਪਤਾ ਹੈ ਤੁਹਾਡੀ ਕੁਰਬਾਨੀ ਕਿੱਡੀ ਵੱਡੀ ਹੈ। ਮਾਂ ਗੁਜਰ ਕੌਰ, ਇਹ ਝੌਂਪੜੀ ਅੱਜ ਤੋਂ ਤੁਹਾਡੀ ਹੈ, ਜਿੰਨਾ ਸਮਾਂ ਚਾਹੋ ਇੱਥੇ ਰਹਿ ਸਕਦੇ ਹੋ। ਤੇ ਮਾਤਾ ਗੁਜਰ ਕੌਰ ਜੀ 7 ਪੋਹ ਦੀ ਰਾਤ ਕੁੰਮਾ ਮਾਸ਼ਕੀ ਦੀ ਛੰਨ ਵਿੱਚ ਗੁਜ਼ਾਰੀ ਸੀ। ਮੈਂ ਤਾਂ ਆਖਦਾ ਸਮਾਂ ਕਿਹੋ ਜਿਹਾ ਹੋਵੇਗਾ ਜਦੋਂ ਕੁੰਮੇ ਮਾਸ਼ਕੀ ਦੀ ਛੰਨ ਹੈ, ਕਿਉਂਕਿ ਕੁੰਮਾ ਮਾਸ਼ਕੀ ਵੀ ਬਹੁਤਾ ਅਮੀਰ ਬੰਦਾ ਨਹੀਂ ਸੀ, ਮਲਾਹ ਦਾ ਕੰਮ ਕਰਦਾ ਹੈ।
ਇੱਕ ਕਿਸ਼ਤੀ ਹੈ ਤੇ ਜਿਹੜਾ ਕੋਈ ਬੇੜੇ ਵਿੱਚ ਬੈਠਦਾ ਹੈ ਉਹਨੂੰ ਪੱਤਣ ਪਾਰ ਕਰਵਾ ਕੇ ਆ ਜਾਂਦਾ ਹੈ। ਬਸ ਇੰਨਾ ਕੁ ਕੰਮ ਹੈ, ਕੁਝ ਕੁ ਪੈਸੇ ਮਿਲਦੇ, ਘਰ ਦਾ ਗੁਜ਼ਾਰਾ ਚੱਲ ਰਿਹਾ ਹੈ। ਤੇ ਕੁੰਮਾ ਮਾਸ਼ਕੀ ਮਾਤਾ ਗੁਜਰ ਕੌਰ ਦੇ ਰਹਿਣ ਵਾਸਤੇ ਇੱਕ ਥੱਲੇ ਚਟਾਈ ਵਿਛਾ ਕੇ ਦਿੱਤੀ ਸੀ। ਉਸ ਚਟਾਈ ਦੇ ਉੱਪਰ ਮਾਂ ਗੁਜਰ ਕੌਰ ਲੇਟੇ ਤੇ ਨਾਲ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੇ ਪਏ ਸਨ। ਪ੍ਰਸ਼ਾਦੇ ਦਾ ਪ੍ਰਬੰਧ ਪਿੰਡ ਵਿੱਚ ਕੁੰਮਾ ਮਾਸ਼ਕੀ ਗਿਆ, ਮਾਈ ਲక్ష్ਮੀ ਦੇ ਕੋਲੋਂ ਪ੍ਰਸ਼ਾਦਾ ਤਿਆਰ ਕਰਵਾ ਕੇ ਲਿਆਇਆ, ਕੁਝ ਉੱਪਰ ਲੈਣ ਵਾਸਤੇ ਗਰਮ ਕੱਪੜੇ ਲਿਆਂਦੇ ਤੇ ਮਾਤਾ ਗੁਜਰ ਕੌਰ ਜੀ ਰਾਤ ਕੱਟੀ ਸੀ। ਉਹ ਸਾਹਿਬਜ਼ਾਦੇ ਜਿਹੜੇ ਅਨੰਦਪੁਰ ਸਾਹਿਬ ਦੇ ਮਹਿਲਾਂ ਵਿੱਚ ਰਹਿੰਦੇ ਹੋਣ, ਉਹ ਸਾਹਿਬਜ਼ਾਦੇ ਜਿਨ੍ਹਾਂ ਨੂੰ ਪੋਹ ਦੇ ਮਹੀਨੇ ਵਿੱਚ ਮਾਤਾ ਗੁਜਰ ਕੌਰ ਜੀ ਕੰਬਲਾਂ ਵਿੱਚ ਲਪੇਟ ਲਪੇਟ ਕੇ ਰੱਖਿਆ ਕਰਦੇ ਸੀ, ਉਹ ਸਾਹਿਬਜ਼ਾਦੇ ਜਿਨ੍ਹਾਂ ਨੂੰ ਨਿੱਘ ਦੇਣ ਵਾਸਤੇ ਸਾਰੀ ਸਾਰੀ ਰਾਤ ਅੰਗੀਠੀਆਂ ਬਲਦੀਆਂ ਰਹਿੰਦੀਆਂ ਸਨ। ਪਰ ਅੱਜ ਐਸਾ ਪੋਹ ਦਾ ਮਹੀਨਾ ਆਇਆ, ਅੱਜ ਮਾਂ ਗੁਜਰ ਕੌਰ ਜ਼ਮੀਨ ਤੇ ਲੇਟੀ, ਸਾਹਿਬਜ਼ਾਦੇ ਜ਼ਮੀਨ ਤੇ ਲੇਟੇ ਤੇ ਉੱਪਰ ਲੈਣ ਵਾਸਤੇ ਕੋਈ ਬਹੁਤੇ ਮੋਟੇ ਕੱਪੜੇ ਨਹੀਂ। ਪਰ ਫਿਰ ਵੀ ਗੁਰਬਾਣੀ ਦਾ ਪਾਠ ਕੀਤਾ, ਸੋਹਿਲਾ ਸਾਹਿਬ ਦਾ ਪਾਠ ਕਰਕੇ ਸੌਂ ਗਏ।